ਪਿਛਲੇ ਦਿਨੀਂ ਪੰਜਾਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਸਮਰਥਕਾਂ ਦੇ ਘਰਾਂ ਤੇ NIA ਦੀ ਛਾਪੇਮਾਰੀ ਤੋਂ ਬਾਅਦ ਹੁਣ ਸਿੱਖ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੀ NIA ਨੇ ਨੋਟਿਸ ਭੇਜਿਆ ਹੈ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ NIA ਵੱਲੋਂ ਨੋਟਿਸ ਭੇਜਿਆ ਗਿਆ ਹੈ। NIA ਵੱਲੋਂ ਭੇਜੇ ਨੋਟਿਸ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਉੱਨੀ ਸਤੰਬਰ ਨੂੰ ਦਿੱਲ੍ਹੀ ਸਥਿਤ NIA ਦਫ਼ਤਰ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਇਨਸਾਫ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨਿਆਮੀਵਾਲਾ ਪੰਥ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆਏ ਹਨ। ਸੁਖਰਾਜ ਸਿੰਘ ਨਿਆਮੀਵਾਲਾ ਨੂੰ ਹੁਣ NIA ਵੱਲੋਂ ਨੋਟਿਸ ਭੇਜ ਕੇ ਦਿੱਲੀ ਦਫ਼ਤਰ ਪਹੁੰਚਣ ਲਈ ਕਿਹਾ ਗਿਆ ਹੈ।
ਜਦੋਂ ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀਕਾਂਡ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ। ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ ਕੁਛ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ। ਅਸੀਂ ਜਿੰਨਾ ਕੁ ਦੇਖਿਆ, ਕਿਉਂਕਿ ਉਹ NIA ਦੀ ਐਫ ਆਈ ਆਰ ਆ ਕੋਈ, ਉਹਦੇ 'ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ 'ਤੇ ਬੁਲਾਇਆ, ਕੀ ਕਾਰਨ ਆ। ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ।
ਪਿਛਲੇ ਦਿਨੀਂ ਪੰਜਾਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਸਮਰਥਕਾਂ ਦੇ ਘਰਾਂ ਤੇ NIA ਦੀ ਛਾਪੇਮਾਰੀ ਤੋਂ ਬਾਅਦ ਹੁਣ ਸਿੱਖ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੀ NIA ਨੇ ਨੋਟਿਸ ਭੇਜਿਆ ਹੈ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ NIA ਵੱਲੋਂ ਨੋਟਿਸ ਭੇਜਿਆ ਗਿਆ ਹੈ। NIA ਵੱਲੋਂ ਭੇਜੇ ਨੋਟਿਸ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਉੱਨੀ ਸਤੰਬਰ ਨੂੰ ਦਿੱਲ੍ਹੀ ਸਥਿਤ NIA ਦਫ਼ਤਰ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਇਨਸਾਫ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨਿਆਮੀਵਾਲਾ ਪੰਥ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆਏ ਹਨ। ਸੁਖਰਾਜ ਸਿੰਘ ਨਿਆਮੀਵਾਲਾ ਨੂੰ ਹੁਣ NIA ਵੱਲੋਂ ਨੋਟਿਸ ਭੇਜ ਕੇ ਦਿੱਲੀ ਦਫ਼ਤਰ ਪਹੁੰਚਣ ਲਈ ਕਿਹਾ ਗਿਆ ਹੈ।
ਜਦੋਂ ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀਕਾਂਡ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ। ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਅ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ ਅਸੀਂ ਦੇ- ਜਿੰਨਾ ਕੁ ਦੇਖਿਆ, ਕਿਉਂਕਿ ਉਹ N I A the F I R ਆ ਕੋਈ, ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ ਤੇ ਬੁਲਾਇਆ, ਕੀ ਕਾਰਨ ਆ, ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ।
ਪਿਛਲੇ ਦਿਨੀਂ ਪੰਜਾਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਸਮਰਥਕਾਂ ਦੇ ਘਰਾਂ ਤੇ NIA ਦੀ ਛਾਪੇਮਾਰੀ ਤੋਂ ਬਾਅਦ ਹੁਣ ਸਿੱਖ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੀ NIA ਨੇ ਨੋਟਿਸ ਭੇਜਿਆ ਹੈ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ NIA ਵੱਲੋਂ ਨੋਟਿਸ ਭੇਜਿਆ ਗਿਆ ਹੈ। NIA ਵੱਲੋਂ ਭੇਜੇ ਨੋਟਿਸ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਉੱਨੀ ਸਤੰਬਰ ਨੂੰ ਦਿੱਲ੍ਹੀ ਸਥਿਤ NIA ਦਫ਼ਤਰ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਇਨਸਾਫ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨਿਆਮੀਵਾਲਾ ਪੰਥ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆਏ ਹਨ। ਸੁਖਰਾਜ ਸਿੰਘ ਨਿਆਮੀਵਾਲਾ ਨੂੰ ਹੁਣ NIA ਵੱਲੋਂ ਨੋਟਿਸ ਭੇਜ ਕੇ ਦਿੱਲੀ ਦਫ਼ਤਰ ਪਹੁੰਚਣ ਲਈ ਕਿਹਾ ਗਿਆ ਹੈ।
ਜਦੋਂ ਪੰਜਾਬ ਦੇ ਲਈ ਜਾਂ ਅ, ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀਕਾਂਡ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਅ, ਨਹੀਂ, ਬਿਲਕੁਲ ਨਹੀਂ ਹਜੇ ਤੱਕ ਤਾਂ। ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਅ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ ਅਸੀਂ ਦੇ- ਜਿੰਨਾ ਕੁ ਦੇਖਿਆ, ਕਿਉਂਕਿ ਉਹ N I A the F I R ਆ ਕੋਈ, ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ ਤੇ ਬੁਲਾਇਆ, ਕੀ ਕਾਰਨ ਆ, ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ।
ਪਿਛਲੇ ਦਿਨੀਂ ਪੰਜਾਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਸਮਰਥਕਾਂ ਦੇ ਘਰਾਂ ਤੇ NIA ਦੀ ਛਾਪੇਮਾਰੀ ਤੋਂ ਬਾਅਦ ਹੁਣ ਸਿੱਖ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੀ NIA ਨੇ ਨੋਟਿਸ ਭੇਜਿਆ ਹੈ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ NIA ਵੱਲੋਂ ਨੋਟਿਸ ਭੇਜਿਆ ਗਿਆ ਹੈ। NIA ਵੱਲੋਂ ਭੇਜੇ ਨੋਟਿਸ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਉੱਨੀ ਸਤੰਬਰ ਨੂੰ ਦਿੱਲ੍ਹੀ ਸਥਿਤ NIA ਦਫ਼ਤਰ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਇਨਸਾਫ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨਿਆਮੀਵਾਲਾ ਪੰਥ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆਏ ਹਨ। ਸੁਖਰਾਜ ਸਿੰਘ ਨਿਆਮੀਵਾਲਾ ਨੂੰ ਹੁਣ NIA ਵੱਲੋਂ ਨੋਟਿਸ ਭੇਜ ਕੇ ਦਿੱਲੀ ਦਫ਼ਤਰ ਪਹੁੰਚਣ ਲਈ ਕਿਹਾ ਗਿਆ ਹੈ।
ਜਦੋਂ ਪੰਜਾਬ ਦੇ ਲਈ ਜਾਂ ਅ, ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਇਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀकांਡ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ, ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਅ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ ਕੁਛ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ ਅਸੀਂ ਜਿੰਨਾ ਕੁ ਦੇਖਿਆ, ਕਿਉਂਕਿ ਉਹ NIA ਦੀ ਐਫ ਆਈ ਆਰ ਆ ਕੋਈ, ਉਹਦੇ 'ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ 'ਤੇ ਬੁਲਾਇਆ, ਕੀ ਕਾਰਨ ਆ। ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ।